ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਸੋ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕਿਉਂ ਦੇਖੋ ਜੀ ਸੱਪ ਆਪਣਾ ਚੱਕਦਾ ਫਣ ਕੇ ਨਹੀਂ ਮੇਰਾ ਭਰਾ, ਚਿੱਟੀਆਂ ਅੱਖਾਂ ਦਾ ਵੀਰੇ, ਜੈਡ ਬਲੈਕ ਸ਼ਾਹ ਕਾਲਿਆਂ ਦਾ ਵੀਰੇ ਜੋੜਾ ਤੁਹਾਡੇ ਅੱਗੇ ਆਪਣੇ ਚੈਨਲ PB29 Moga pigeon ਵਾਲੇ ਦੇ ਵਿੱਚ ਮੇਰਾ ਭਰਾ ਆਪਾਂ ਤੁਹਾਡੇ ਲਈ ਵੀਰੇ ਪੇਸ਼ ਕਰਤਾ। ਖੱਟੀਆਂ ਅੱਖਾਂ ਦੀ ਵੀਰੇ ਆਪਣੀ ਮਾਦੀ ਆ ਬਾਬਿਓ, ਜੋੜਾ ਕੈਸਾ ਜੋੜਾ, ਐਸਾ ਜੋੜਾ ਮੇਰਾ ਭਰਾ ਬਾਬਿਓ, ਬਿਲਕੁਲ ਟੌਪ ਤਰਨਾਟ ਜੋੜਾ। ਚੈੱਕ ਕਰੋ ਯਾਰ ਕਬੂਤਰ ਆਪਣੇ ਦੀ ਕੁਆਲਿਟੀ ਵੀਰੇ। ਕਾਲੇ ਆਮ ਮਿਲ ਜਾਂਦੇ ਆ ਲੱਠੇਪਣ ਦੇ ਵਿੱਚ ਸੱਜਣੋ, ਉੱਡਣਿਆਂ ਦੇ ਵਿੱਚ ਸ਼ਾਹ ਕਾਲੇ। ਚੈੱਕ ਕਰੋ ਜੀ ਜੋੜੇ ਆਪਣੇ ਦਾ ਬਾਡੀ ਸਟਰਕਚਰ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਵੀਰੇ। ਇਕੱਲੇ ਸ਼ੋਅ ਪੀਸ ਵਾਲੇ ਆਹ ਕਾਲੇ ਨਹੀਂ, ਸ਼ੋਅ ਪੀਸ ਵਾਲੇ ਦਾ ਮੇਰਾ ਭਰਾ ਆਮ ਮਿਲ ਜਾਂਦੇ ਮੇਰਾ ਵੀਰੇ, ਠੀਕ ਆ ਜੀ। ਉੱਡਣਿਆਂ ਦੇ ਵਿੱਚ ਕਾਲੇ ਵੀਰੇ, 12 ਖੰਭੀ, ਚੈੱਕ ਕਰੋ ਬਾਡੀ ਸਟਰਕਚਰ ਬਾਬਿਓ। ਬਾਕੀ ਸ਼ਕਲ ਤੋਂ ਹੀ ਮੇਰਾ ਭਰਾ ਖਿਡਾਰੀ ਬੰਦੇ ਨੇ ਜੱਜਮੈਂਟ ਕਰ ਲੈਣੀ ਕਿ ਹਾਂ ਬਈ ਅੱਜ ਵਾਲਾ ਜੋੜਾ ਵਾਕਈ ਖਰਾ ਹੈ ਜਾਂ ਨਹੀਂ ਮੇਰਾ ਵੀਰ, ਠੀਕ ਹੈ ਜੀ। ਗੱਲ ਕਰੀਏ ਬਾਬਿਓ ਰੇਟ ਦੀ, ਤੁਹਾਨੂੰ ਆਪਾਂ ਵੀਡੀਓ ਵਿੱਚੇ ਮੈਂਸ਼ਨ ਕਰਾਂਗੇ ਯਾਰ, ਗੱਲ ਹੀ ਕੋਈ ਨਹੀਂ, ਠੀਕ ਹੈ ਜੀ। ਲਗਭਗ ਜਿੰਨੇ ਜਾਨਵਰ ਆਉਣਗੇ ਮੇਰਾ ਭਰਾ, ਤੁਹਾਨੂੰ ਵੀਡੀਓ ਦੇ ਵਿੱਚ ਰੇਟ ਮੈਂਸ਼ਨ ਕਰਕੇ ਆਪਾਂ ਜੋੜੇ ਸੇਲ ਕਰਿਆ ਕਰਾਂਗੇ, ਠੀਕ ਹੈ ਵੀਰੇ। ਕਿਉਂਕਿ ਯਾਰ ਆਪਾਂ ਨੂੰ ਕਿਹੜਾ ਕਿਸੇ ਦੀ ਝੇਪ ਆ ਵੀਰੇ, ਜੇ ਸਾਨੂੰ ਕੋਈ ਇਹੋ ਜਿਹੇ ਜੋੜੇ, ਠੀਕ ਆ, 100 150 ਦੇ ਵਿੱਚ ਸਾਡੇ ਘਰ ਦੇ ਕੇ ਜਾਂਦਾ ਹੋਵੇ ਵੀਰੇ, ਠੀਕ ਹੈ, ਫਿਰ ਉਹਨਾਂ ਲੋਕਾਂ ਨੂੰ ਲੱਗਣਾ ਲੈ ਵੀ ਤੂੰ ਸਾਡੇ ਤੋਂ 100 150 ਨੂੰ ਰੱਖਦਾ, ਆਪ ਤੂੰ ਇੰਨੇ ਮਹਿੰਗੇ ਵੇਚਦਾ ਆ ਵੀਰੇ। ਪੈਸਾ ਲਾ ਕੇ ਚੀਜ਼ ਲੈ ਕੇ ਆਂਦੀ, ਇਸੇ ਕਰਕੇ ਆਪਾਂ ਰੇਟ ਵੀ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ ਯਾਰ, ਬਿਲਕੁਲ ਸਾਫ਼ ਪਾਰਦਰਸ਼ੀ ਆਪਣਾ ਰੇਟ ਹੋਏਗਾ, ਠੀਕ ਹੈ ਜੀ। ਸ਼ਰੇਆਮ ਮੇਰਾ ਭਰਾ ਰੇਟ ਦੱਸ ਕੇ ਬਕਾਇਦਾ ਆਪਾਂ YouTube channel ਤੇ ਮੇਰਾ ਵੀਰ ਵੀਡੀਓ ਲਾਇਆ ਕਰਾਂਗੇ, ਠੀਕ ਹੈ ਜੀ। ਸਿਰਫ ਔਰ ਸਿਰਫ ਬਾਈ ਜੀ 4000 ਰੁਪਏ ਰੇਟ ਆਪਣੀ ਇਸ ਵੱਡੀ ਜੋੜੀ ਦਾ। ਚੈੱਕ ਕਰ ਲਓ ਸ਼ਾਹ ਕਾਲਿਆਂ ਦਾ ਜੋੜਾ ਵੀਰੇ, ਬਹੁਤ ਭਰਾਵਾਂ ਦੀ ਡਿਮਾਂਡ ਆ ਕਾਸ਼ ਵੀਰੇ ਜੈਡ ਬਲੈਕ ਸ਼ਾਹ ਕਾਲਿਆਂ ਦਾ ਜੋੜਾ ਹੋਵੇ, ਆਪਣੇ ਭਰਾ ਨੂੰ ਤੁਸੀਂ ਜ਼ਰੂਰ ਦੱਸਣਾ। ਸੋ ਮੇਰਾ ਵੀਰ ਹੁਣ ਵੀਰੇ ਫੋਨ ਬਹੁਤ ਜ਼ਿਆਦਾ ਆ ਜਾਂਦੇ ਨੇ, ਕੱਲੇ ਕੱਲੇ ਬੰਦੇ ਦਾ ਮੇਰਾ ਭਰਾ ਨਹੀਂ ਯਾਦ ਰਹਿੰਦਾ। ਕੁਆਲਿਟੀ ਤੁਹਾਡੇ ਅੱਗੇ ਆਪਾਂ ਪੇਸ਼ ਕਰਤੀ। ਨੰਬਰ ਆਪਣਾ ਤੁਸੀਂ ਨੋਟ ਕਰ ਲਓ 90412-26065। ਇਸ ਫੋਨ ਤੇ ਮੇਰਾ ਭਰਾ ਯਾਨੀ ਕਿ ਨੰਬਰ ਤੇ ਫੋਨ ਲਾ ਕੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਟੌਪ ਜੋੜੇ ਬੇਫਿਕਰ ਹੋ ਕੇ ਮੇਰਾ ਭਰਾ ਆਪਣੇ ਘਰ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਬਾਕੀ ਜੇ ਕੋਈ ਗੱਲਬਾਤ ਹੁੰਦੀ ਮੇਰਾ ਭਰਾ, ਨੰਬਰ ਮੇਰਾ ਚੱਲਦਾ ਹੁੰਦਾ, ਕਮੈਂਟ ਦੀ ਬਜਾਏ ਦਰਸ਼ਕੋ ਮੈਨੂੰ ਫੋਨ ਲਾਇਆ ਕਰੋ, ਠੀਕ ਹੈ ਜੀ। ਤੁਹਾਡੀ ਸਵਾਲਾਂ ਦੇ ਜਵਾਬ ਦੇਣ ਦੇ ਲਈ ਹੀ ਮੇਰਾ ਭਰਾ ਆਪਾਂ ਇੱਥੇ ਬੈਠੇ ਹਾਂ, ਠੀਕ ਹੈ। ਹਾਂ ਬਾਈ ਦਾ ਵੇ ਕਈ ਵਾਰੀ ਫੋਨ ਨਹੀਂ ਰਿਸੀਵ ਹੁੰਦਾ ਵੀਰੇ, 100 ਕੰਮ ਹੁੰਦੇ ਨੇ, ਤੁਸੀਂ WhatsApp ਤੇ ਵੋਇਸ ਮੈਸੇਜ ਪਾ ਕੇ ਸਾਨੂੰ ਛੱਡ ਸਕਦੇ ਹੋ, ਠੀਕ ਹੈ ਜੀ। WhatsApp ਦੇ ਉੱਤੇ ਮੇਰਾ ਭਰਾ ਇਕੱਲੇ ਇਕੱਲੇ ਬੰਦੇ ਦਾ ਵੀਰੇ ਆਪਾਂ ਰਿਪਲਾਈ ਕਰੀਦਾ ਆ, ਜਿੰਨਿਆਂ ਦਾ ਵੀ ਹੋ ਜਾਂਦਾ ਆ। ਇਹ ਤਾਂ ਨਹੀਂ ਕਹਿੰਦਾ ਵੀਰੇ ਸਾਰਿਆਂ ਦਾ ਹੋ ਜਾਂਦਾ, ਕਿਉਂਕਿ ਇੱਕ ਦਿਨ ਦੇ ਵਿੱਚ ਲਗਭਗ ਬਹੁਤ ਜ਼ਿਆਦਾ ਮੈਸੇਜ ਆ ਜਾਂਦੇ ਨੇ, ਠੀਕ ਹੈ। ਤੇ ਆਪਾਂ ਮੰਨ ਕੇ ਚੱਲੋ ਯਾਨੀ ਕਿ ਟਾਈਪ ਤਾਂ ਉੱਥੇ ਨਹੀਂ ਕਰੀਦਾ ਵੀਰੇ, ਕਿਉਂਕਿ ਸਾਡੇ ਕੋਲੇ ਸਮਾਂ ਉਨਾ ਕੁ ਹੁੰਦਾ, ਠੀਕ ਹੈ ਜੀ। ਬੋਲ ਕੇ ਮੇਰਾ ਭਰਾ ਰਿਕਾਰਡਿੰਗ ਦੱਸ ਦਈਦੀ। ਕੋਈ ਭਰਾ ਦਵਾਈ ਜੜੀ ਬੂਟੀ ਕੋਈ ਵੀ ਸਵਾਲ ਪੁੱਛ ਗਿੱਛ ਕਰਦਾ ਵੀਰੇ, ਕਬੂਤਰ ਕਿੱਥੋਂ ਆਏ, ਕਿਵੇਂ ਨਹੀਂ, ਬਾਜ਼ੀਆਂ ਛੱਡਦੇ ਹੋ ਨਹੀਂ ਛੱਡਦੇ ਹੋ, ਸਾਰੀ ਚੀਜ਼ ਮੇਰਾ ਭਰਾ ਆਪਾਂ ਬਕਾਇਦਾ ਦੱਸੀ ਦੀ ਮੇਰਾ ਵੀਰ, ਠੀਕ ਆ। ਬਾਕੀ ਕੋਈ ਸ਼ੱਕ ਗਿਲਾ ਸ਼ਿਕਵਾ ਹੋਵੇ ਜਦੋਂ ਮਰਜ਼ੀ ਵੀਰੇ ਸਾਨੂੰ ਮਿਲ ਸਕਦੇ ਹੋ ਮੇਰਾ ਭਰਾ, ਠੀਕ ਆ। ਮੋਗਾ ਪੰਜਾਬ ਵੀਰੇ ਆਪਣੀ ਲੋਕੇਸ਼ਨ ਆ, ਆਕਾਸ਼ ਮੇਰਾ ਨਾਮ ਆ, ਠੀਕ ਆ ਬਾਬੇ। ਉਹ ਚੈੱਕ ਕਰੋ ਜੋੜਾ ਕਾਲਿਆਂ ਨਾਗਾਂ ਦਾ ਮੇਰਾ ਭਰਾ, ਠੀਕ ਆ ਜੀ। ਜੋੜਾ ਤੁਹਾਡੇ ਸਾਹਮਣੇ, ਕਿਉਂ ਦੇਖੋ ਮੇਰਾ ਭਰਾ ਕਿਵੇਂ ਜੀ ਸੱਪ ਸਰਾ ਕਬੂਤਰ ਕਰਦਾ ਫਿਰ ਧੌਣ ਤੁਹਾਡੇ ਸਾਹਮਣੇ ਹੀ ਆ, ਠੀਕ ਆ। ਹੁਣ ਮੈਂ ਤੈਨੂੰ ਕਿਹਾ ਨਹੀਂ ਲੈ ਵੀ ਆਪਦੀ ਧੌਣ ਚੱਕ, ਠੀਕ ਹੈ, ਤੇ ਦਰਸ਼ਕਾਂ ਨੂੰ ਤੂੰ ਸੋਹਣਾ ਲੱਗੇਗਾ। ਚੈੱਕ ਕਰ ਲਓ ਵੀਰੇ, ਜੋ ਚੀਜ਼ ਆ ਤੁਹਾਡੇ ਸਾਹਮਣੇ ਆ, ਕਿਉਂ ਵੀਰੇ ਪਤਾ ਲੱਗਦਾ ਹਾਂ ਵੀ ਬਾਕੀ ਕਾਲਿਆਂ ਦਾ ਜੋੜਾ ਅੱਜ ਆਕਾਸ਼ ਭਰਾ ਨੇ ਲਾਇਆ ਆ ਆਪਣੇ ਚੈਨਲ ਦੇ ਉੱਤੇ। ਤੇ ਬਾਕੀ ਕਿਸੇ ਵੀਰ ਨੂੰ ਮੇਰਾ ਵੀਰ ਜੋੜਾ ਚਾਹੀਦਾ ਹੋਵੇ ਆਪਣੇ ਭਰਾ ਦੇ ਨਾਲ ਸੰਪਰਕ ਕਰੋ, ਠੀਕ ਹੈ ਜੀ। ਕਿਸ ਨੰਬਰ ਤੇ ਤੁਹਾਨੂੰ ਮੈਂ ਦੱਸਤਾ ਬਕਾਇਦਾ, ਇੱਕ ਵਾਰੀ ਹੋਰ ਦੱਸ ਦਿੰਦਾ ਵੀਰੇ, 4000 ਰੁਪਏ ਰੇਟ ਹੈ ਜੋੜੀ ਆਪਣੀ ਦਾ। 90412-26065 ਇਸ ਨੰਬਰ ਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਮੋਗਾ ਪੰਜਾਬ ਵੀਰੇ ਆਪਣੀ ਲੋਕੇਸ਼ਨ ਆ। ਆਲ ਪੰਜਾਬ ਦੇ ਵਿੱਚ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਕਿਸੇ ਸ਼ਹਿਰ ਜ਼ਿਲ੍ਹੇ ਕਸਬੇ ਅੰਦਰ ਤੁਸੀਂ ਪੇਮੈਂਟ ਲਾ ਕੇ ਬੇਫਿਕਰ ਹੋ ਕੇ ਮੇਰਾ ਵੀਰ ਜੋੜੇ ਆਪਣੇ ਘਰ ਮੰਗਵਾ ਸਕਦੇ ਹੋ, ਠੀਕ ਹੈ। ਤੇ ਆਜੋ ਵੀ ਬਾਬੇ ਹੁਣ ਆਪਾਂ ਤੁਹਾਨੂੰ ਕਰਾ ਦਈਏ ਫਿਰ ਜੋੜੀ ਆਪਣੀ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਿਆਂ ਦਾ, ਕੱਲੀ ਕੱਲੀ ਚੀਜ਼ ਤੁਹਾਨੂੰ ਵਿਖਾਉਂਦੇ ਆ। ਤੇ ਭਰਾ ਮੇਰਾ ਵੀਡੀਓ ਵਿੱਚ ਲਾਸਟ ਤਾਈਂ ਬਣੇ ਰਹੋ। ਪਿਆਰਾ ਜਿਹਾ ਕਮੈਂਟ ਵੱਧ ਤੋਂ ਵੱਧ ਵੀਰੇ ਗਰੁੱਪਾਂ ਵਿੱਚ ਵੀਡੀਓ ਨੂੰ ਸ਼ੇਅਰ ਕਰਨਾ ਕੰਮ ਤੁਹਾਡਾ ਆ। ਮੈਂ ਇਹ ਨਹੀਂ ਕਹਿੰਦਾ ਵੀਰੇ ਕਿ ਮੇਰਾ ਜਾਂ ਤੁਹਾਡਾ ਫਾਇਦਾ ਹੋ ਜਾਏਗਾ, ਨਹੀਂ, ਠੀਕ ਹੈ ਜੀ। ਫਾਇਦਾ ਦੇਖੋ ਵੀਰੇ ਇਹਦੇ 'ਚ ਇਹ ਤਾਂ ਹੈ ਨਹੀਂ ਕਿ ਹਾਂ ਵੀ ਇਕੱਲਾ ਮੈਨੂੰ ਹੀ ਫਾਇਦਾ ਹੋਣਾ ਜਾਂ ਤੁਹਾਨੂੰ ਫਾਇਦਾ ਹੋਣਾ ਵੀਰੇ, ਫਾਇਦਾ ਆਪਾਂ ਦੋਨਾਂ ਨੂੰ ਹੀ ਹੋਣਾ। ਕਿਉਂ ਸਾਡੀ ਵੀਰੇ ਚੀਜ਼ ਵਿਕੇਗੀ, ਪਲੱਸ ਕਈਆਂ ਬੰਦਿਆਂ ਨੂੰ ਰਿਕੁਆਇਰਮੈਂਟ ਹੁੰਦੀ ਵੀਰੇ ਸ਼ਾਹ ਕਾਲਿਆਂ ਦੇ ਜੋੜੇ ਦੀ, ਠੀਕ ਹੈ ਜੀ, ਔਰ ਇਸ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਇਸ ਕੁਆਲਿਟੀ ਦੇ ਵਿੱਚ ਉਹਨਾਂ ਭਰਾਵਾਂ ਦੀ ਮੇਰਾ ਭਰਾ ਰਿਕੁਆਇਰਮੈਂਟ ਪੂਰੀ ਹੋ ਜਾਣੀ ਹੈ, ਠੀਕ ਹੈ। ਆਪਣਾ ਚੈਨਲ ਵੀਰੇ ਤੁਹਾਡੇ ਸਹਾਰੇ ਹੀ ਆ ਤੇ ਵੱਧ ਤੋਂ ਵੱਧ ਤੁਸੀਂ ਸਪੋਰਟ ਕਰਨੀ ਆ ਤੇ ਟੌਪ ਤੇ ਖਰੇ ਜਾਨਵਰ ਵੀਰੇ ਤੁਹਾਡੇ ਵਾਸਤੇ ਆਪਾਂ ਇੰਜ ਲੈ ਕੇ ਆਉਂਦੇ ਰਵਾਂਗੇ। ਤੇ ਬਾਕੀ ਵੀਰੇ ਅੱਜ ਜਿਹੜੇ ਭਰਾਵਾਂ ਦੇ ਆਪਾਂ ਕਬੂਤਰ ਭੇਜਣੇ ਸੀਗੇ, ਧੁੰਦ ਜ਼ਿਆਦਾ ਹੋਣ ਦੇ ਕਾਰਨ ਮੇਰਾ ਭਰਾ ਅੱਜ ਆਪਾਂ ਜਾਨਵਰ ਨਹੀਂ ਲਵਾਏ ਵੀਰੇ, ਤੇ ਬਾਕੀ ਕੱਲ੍ਹ ਆਪਾਂ ਰਖਾ ਦਿਆਂਗੇ ਜਿਹੜੇ ਬਾਈਆਂ ਦੇ ਆਪਣੇ ਜਾਨਵਰ ਯਾਨੀ ਕਿ ਡਿਲੀਵਰੀ ਪੈਂਡਿੰਗ ਦੇ ਵਿੱਚ ਆ, ਠੀਕ ਹੈ। ਸੋ ਬਾਕੀ ਕੱਲ੍ਹ ਵੇਖਦੇ ਹਾਂ ਜੀ ਰੱਬ ਮੌਸਮ ਕਿਹੋ ਜਿਹਾ ਕਰਦਾ ਕਿਹੋ ਜਿਹਾ ਨਹੀਂ। ਜੇ ਕੱਲ੍ਹ ਵੀ ਜ਼ਿਆਦਾ ਧੁੰਦ ਵਾਲਾ ਮੌਸਮ ਹੋਇਆ ਆਪਾਂ ਕੱਲ੍ਹ ਕਬੂਤਰ ਨਹੀਂ ਰਖਵਾਵਾਂਗੇ, ਥੋੜ੍ਹੇ ਦਿਨ ਸਹੀ ਹੋ ਲੈਣ ਦਿਓ ਤੇ ਆਪਾਂ ਬਾਕੀ ਤੁਹਾਡੇ ਜਾਨਵਰ ਰਖਵਾ ਦਿਆਂਗੇ, ਠੀਕ ਹੈ ਜੀ। ਕਿਉਂਕਿ ਵੀਰੇ ਕਈਆਂ ਬੱਸਾਂ ਦਾ ਟਾਈਮ ਹੁੰਦਾ ਸ਼ਾਮ ਨੂੰ 4 ਦਾ, 4:30 ਜਾਂ 5 ਦਾ, ਤੇ ਵੀਰੇ ਕਈ ਇਲਾਕੇ ਇਹੋ ਜਿਹੇ ਹੁੰਦੇ ਨੇ, ਠੀਕ ਹੈ, ਮੈਦਾਨੀ ਇਲਾਕੇ ਹੁੰਦੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਵੀਰੇ ਅਕਸਰ ਤੁਹਾਨੂੰ ਪਤਾ ਆਪਣੇ ਕਿਸਾਨ ਭਰਾਵਾਂ ਦੇ ਖੇਤਾਂ ਵਿੱਚ ਪਾਣੀ ਲੱਗਾ ਹੁੰਦਾ ਜੀ। ਸੋ ਉਸ ਕਰਕੇ ਮੇਰਾ ਭਰਾ ਉਹਨਾਂ ਇਲਾਕਿਆਂ ਦੇ ਵਿੱਚ ਵੀਰੇ ਧੁੰਦ ਜ਼ਿਆਦਾ ਪੈਂਦੀ ਹੈ ਤੇ ਆਪਾਂ ਨਹੀਂ ਚਾਹੁੰਦੇ ਵੀਰੇ ਇੱਕ ਜੋੜੇ ਦੇ ਪਿੱਛੇ ਅਗਲੇ ਦੀ ਜਾਨ ਨੂੰ ਰਿਸਕ ਹੋਵੇ, ਠੀਕ ਹੈ। ਕਿਉਂਕਿ ਵੀਰੇ ਕਬੂਤਰਬਾਜੀ ਵੀ ਉਦੋਂ ਤੱਕ ਆ ਜਦੋਂ ਤੱਕ ਬੰਦੇ ਦੀ ਆਪਦੀ ਜ਼ਿੰਦਗੀ ਆ। ਜੇ ਜ਼ਿੰਦਗੀ ਆ ਤਾਂ ਸਭ ਕੁਛ ਆ ਮੇਰਾ ਭਰਾ, ਜੇ ਜ਼ਿੰਦਗੀ ਨਹੀਂ ਬੰਦੇ ਦੀ ਤਾਂ ਸਭ ਕੁਛ ਮਿੱਟੀ ਆ, ਪੈਸਾ, ਸ਼ੌਂਕ, ਕਮਾਈ, ਠੀਕ ਹੈ।
ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਆਪਣੇ ਕਬੂਤਰ ਦੀ ਕੁਆਲਿਟੀ। ਕਹਿੰਦੇ ਅੱਜ ਸੱਪ ਹੱਥ ਦੇ ਵਿੱਚ ਆ ਚੁੱਕਾ ਆ, ਚੈੱਕ ਕਰੋ ਮੇਰਾ ਵੀਰ। ਠੀਕ ਆ ਜੀ, ਸ਼ਾਹ ਕਾਲਾ ਸੱਪ ਸਰਾ ਆਪਣਾ ਕਬੂਤਰ ਆ ਜੀ। ਧੌਣ ਤੁਸੀਂ ਵੇਖਿਆ ਮੇਰਾ ਵੀਰ ਕਿ ਕਬੂਤਰ ਇਹ ਕਿਵੇਂ ਕਰਦਾ ਸੀ ਔਰ ਕਿਵੇਂ ਨਹੀਂ। ਬਿਲਕੁਲ ਬਾਈ ਜੀ ਟੇਪਰ ਦੇ ਵਿੱਚ ਸਿਰ, ਕਾਲੀ ਨੋਕ, ਬਿਲਕੁਲ ਵੀਰੇ ਚਿੱਟੀਆਂ ਅੱਖਾਂ ਦਾ ਮੇਰਾ ਭਰਾ ਆਪਣਾ ਇਹ ਕਬੂਤਰ। ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ, ਬਾਡੀ ਸਟਰਕਚਰ, ਬਾਕੀ ਰੰਗ ਆ ਚੈੱਕ ਕਰੋ ਵੀਰੇ, ਵਿੱਚੇ ਹਰੀ, ਠੀਕ ਹੈ ਜੀ, ਤੇ ਥੱਲੜੇ ਪਾਸੇ ਮੇਰਾ ਭਰਾ ਗੁਲਾਬੀ ਭਾ ਮਾਰਦਾ ਵੀਰੇ, ਕੋਈ ਰੰਗ ਨਹੀਂ, ਆਹ ਜਮਾਂਦਰੂ ਹੁੰਦਾ ਮੇਰਾ ਵੀਰ। ਠੀਕ ਹੈ, ਬਾਕੀ ਇਸ ਬੰਨੇ ਉਹ ਚੈੱਕ ਕਰ ਲਓ। ਦੇਖੋ ਜੀ ਕਬੂਤਰ ਹੱਥ ਦੇ ਵਿੱਚ ਫੜਿਆ, ਉਹਦੇ ਬਾਵਜੂਦ ਵੀ ਕਬੂਤਰ ਇਹ ਕੱਸ ਮਾਰਦਾ ਆ, ਚੈੱਕ ਕਰ ਲਓ। ਠੀਕ ਹੈ, ਆ ਦੇਖੋ ਜੀ ਧੌਣ ਕਬੂਤਰ ਆਪਣੀ ਕਿਵੇਂ ਕਰਦਾ, ਬਿਲਕੁਲ ਸੱਪ ਦੇ ਵਾਂਗੂ ਫਨ ਚੱਕਦਾ ਵੀਰੇ। ਬਹੁਤ ਟੌਪ ਤੇ ਵੀਰੇ ਬਹੁਤ ਹੀ ਜ਼ਿਆਦਾ ਐਂਟੀਕ ਆਲਾ ਕੁਆਲਿਟੀ ਦਾ ਮੇਰਾ ਭਰਾ ਆਪਣਾ ਇਹ ਜੋੜਾ ਆ। ਬਾਕੀ ਚਲੋ ਵੇਹਨੇ ਆ ਜੀ ਕਿਹੜੇ ਸੱਜਣ ਦੇ ਘਰ ਆਪਣਾ ਅੱਜ ਵਾਲਾ ਜੋੜਾ ਜਾਂਦਾ। ਬਾਕੀ ਵੀਰੇ ਕੱਲ ਆਪਾਂ ਜੋੜਾ ਲਾਇਆ ਸੀ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ, ਉਹ ਜੋੜਾ ਆਪਣਾ ਸੇਲ ਹੋ ਚੁੱਕਾ ਆ। ਬਹੁਤ ਭਰਾ ਹੁਣ ਤੱਕ ਉਸ ਜੋੜੇ ਦੇ ਬਾਰੇ ਪੁੱਛ ਰਹੇ ਨੇ। ਠੀਕ ਹੈ ਵੀਰੇ, ਬੇਫਿਕਰ ਹੋ, ਵੀਡੀਓ ਲਾਇਆ ਕਰਾਂਗੇ ਬਕਾਇਦਾ, ਵਿੱਚੇ ਰੇਟ ਦੱਸ ਕੇ ਮੇਰਾ ਵੀਰ ਆਪਾਂ ਵੀਡੀਓ ਲਾਇਆ ਕਰਾਂਗੇ। ਠੀਕ ਹੈ ਜੀ, ਉਹਦੇ ਕਰਕੇ ਵੀਰੇ ਫਾਇਦਾ ਮੈਨੂੰ ਇਹ ਆ ਕਿ ਮੈਨੂੰ ਫਾਲਤੂ ਬੰਦਿਆਂ ਦਾ ਮੇਰਾ ਭਰਾ ਫੋਨ ਨਹੀਂ ਆਉਂਦਾ। ਆਹ ਚੈੱਕ ਕਰ ਲਓ, ਬਿਲਕੁਲ ਚੌੜੇ ਨਿੱਗਰ ਪੱਲਿਆਂ ਦਾ ਵੀਰੇ ਆਪਣਾ ਇਹ ਕਬੂਤਰ ਆ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ। ਉਹ ਠਹਿਰ ਜਾ ਠਹਿਰ ਜਾ। ਤੇ ਬਾਕੀ ਆਹ ਬਾਈ ਜੀ ਅਗਲਾ ਪੱਲਾ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਕਬੂਤਰ ਦਾ। ਦੇਖੋ ਜੀ ਬਿਲਕੁਲ ਵੀਰੇ ਇੱਕ ਸਾਰ ਵੱਡੀ ਚੌੜੀ ਨਿੱਗਰ ਬਗਲ ਦਾ ਆਪਣਾ ਕਬੂਤਰ, ਇੱਕ ਸਾਰ ਵੀਰੇ ਬਿਲਕੁਲ ਕਿਤਾਬ ਦੀ ਤਰ੍ਹਾਂ ਆਪਣੇ ਕਬੂਤਰ ਦਾ ਪੱਲਾ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਕਾਲੀ ਨੋਕ ਕਾਲੀਆਂ ਨੌਂਦਰਾਂ ਦੇ ਵੀਰੇ ਆਪਣਾ ਕਬੂਤਰ ਪੂਰਾ ਜੈਡ ਬਲੈਕ ਕਾਲਾ ਆਪਣਾ ਇਹ ਕਬੂਤਰ ਆ ਜੀ। ਠੀਕ ਹੈ, ਬਾਕੀ ਤੁਸੀਂ ਇਸ ਬੰਨਿਓ ਵੇਖ ਲਓ ਮੇਰਾ ਵੀਰ। ਤੇ ਆਹ ਸੀ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਮਾਦੀ ਦਾ ਕਰਾਉਣੇ ਆ ਸ਼ੌਂਕ, ਤੇ ਬਣੇ ਰਹੋ ਮੇਰਾ ਵੀਰ ਤੁਸੀਂ ਵੀਡੀਓ ਦੇ ਵਿੱਚ। ਹਾਂਜੀ ਵੀ ਬਾਬਿਓ, ਆਹ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ, ਜਿਹੜੀ ਕਿ ਆਪਣੇ ਉਸ ਕਬੂਤਰ ਦੇ ਨਾਲ ਮਿਲੀ ਵੀ। ਚਿੱਟੀਆਂ ਅੱਖਾਂ ਦਾ ਵੀਰੇ ਆਪਣਾ ਕਬੂਤਰ ਸੀਗਾ ਤੇ ਵੀਰੇ ਖੱਟੀਆਂ ਅੱਖਾਂ ਦੀ ਆਪਣੀ ਇਹ ਮਦੀਨ ਆ, ਕੈਂਚੀ ਲੱਗੀ ਹੋਈ ਮਾਦੀ ਆ। ਚੈੱਕ ਕਰ ਸਕਦੇ ਹੋ ਤੁਸੀਂ ਮਾਦੀ ਆਪਣੀ ਦਾ ਵਜੂਦ, ਬਾਡੀ ਸਟਰਕਚਰ, ਹਿੱਕ ਚੌੜੀ, ਪਿੱਛੋਂ ਬਿਲਕੁਲ ਸਲਿਮ ਜੀ ਵੀਰੇ ਆਪਣੀ ਮਾਦੀ ਆ। ਪਹਿਲਾਂ ਤੁਹਾਨੂੰ ਪੂਛ ਵਿਖਾਉਣਾ ਯਾਰ ਕਬੂਤਰੀ ਦੀ, ਆ ਚੈੱਕ ਕਰ ਲਓ, ਕਿਤੇ ਕੋਈ ਅੰਗੂਠਾ ਤਾਂ ਨਹੀਂ ਲਾਇਆ। ਆ ਚੈੱਕ ਕਰ ਲਓ ਵੀਰੇ, ਦੋ ਹੀ ਅੰਗੂਠੇ ਹੁੰਦੇ ਬੰਦਿਆਂ ਦੇ। ਆ ਚੈੱਕ ਕਰ ਲਓ, ਦੋਨੇ ਆਪਾਂ ਪਾਸੇ ਰੱਖ ਕੇ ਤੁਹਾਨੂੰ ਪੂਛ ਵਿਖਾ ਰਹੇ ਆ, ਬਿਲਕੁਲ ਬੰਦ ਪੂਛ ਰੱਖਦੀ ਆ। ਖੱਟੀਆਂ ਅੱਖਾਂ ਦੀ ਵੀਰੇ ਆਪਣੀ ਇਹ ਮਾਦੀ ਆ। ਪੱਲੇ ਹੁਣ ਤੁਹਾਨੂੰ ਇਹਦੇ ਕੀ ਵਿਖਾਵਾਂ, ਕੈਂਚੀ ਲੱਗੀ ਹੋਈ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ, ਖੱਟੀਆਂ ਅੱਖਾਂ, ਕਾਲੀ ਨੋਕ, ਠੀਕ ਹੈ ਜੀ, ਲਾਲ ਸੁਰਖ ਪੈਰ। ਜੇ ਗੱਲ ਕਰੀਏ ਜੋੜ ਦੀ, ਬੰਦ ਜੋੜ, ਠੀਕ ਹੈ, ਕਾਲੀ ਨੋਕ ਕਾਲੀਆਂ ਨੌਂਦਰਾਂ ਦੀ ਆਪਣੀ ਇਹ ਮਦੀਨ ਆ। ਠੀਕ ਹੈ ਜੀ, ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਕੀ ਤੁਹਾਨੂੰ ਪੱਲੇ ਵੀ ਵਿਖਾ ਦਿੰਦਾ, ਚੈੱਕ ਕਰ ਲਓ ਵੀਰੇ, ਕੈਂਚੀ ਲੱਗੀ ਹੋਈ ਹੈ ਮਾਦੀ ਇਹ। ਠੀਕ ਹੈ, ਬਾਕੀ ਤੁਸੀਂ ਇਸ ਬੰਨੇ ਚੈੱਕ ਕਰ ਲਓ, ਕਬੂਤਰੀ ਖੁੱਡਿਆਂ ਦਾ ਝਾਕਦੀ ਵੀਰੇ, ਇੱਧਰਲੀ ਸਾਈਡ ਆਇਆ ਇਹ। ਆ ਲਓ ਜੀ, ਇਸ ਬੰਨੇ ਮੇਰਾ ਭਰਾ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਵੀਰੇ ਉੱਧਰਲੇ ਪਾਸੇ ਦਰਵਾਜ਼ਾ ਕਬੂਤਰੀ ਖੁੱਡੇ ਅੰਦਰ ਜਾਣ ਨੂੰ ਕਰਦੀ ਆ, ਚੈੱਕ ਕਰ ਲਓ। ਬਿਲਕੁਲ ਬਾਈ ਜੀ ਤੰਦਰੁਸਤ ਜੋੜਾ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਠੀਕ ਆ ਜੀ। ਬਕਾਇਦਾ ਆਪਾਂ ਤੁਹਾਨੂੰ ਕਬੂਤਰ ਇਹ ਛੱਡ ਕੇ ਵਿਖਾਉਂਦੇ ਆ। ਹੁਣ ਦੁਬਾਰਾ ਤੋਂ ਤੁਹਾਨੂੰ ਇੱਕ ਵਾਰੀ ਫਿਰ ਡੋਲੀ ਅੰਦਰ ਛੱਡ ਕੇ ਵਿਖਾਵਾਂਗੇ। ਤੇ ਅਕਸਰ ਭਰਾ ਕਹਿੰਦੇ ਵੀਰੇ ਕਿ ਸਾਡੇ ਨਾਲ ਕਬੂਤਰ ਮਾੜੇ ਮੋਟੇ ਵਾਇਰਸ ਦਾ ਅਕਸਰ ਮੰਨ ਕੇ ਚਲੋ ਸ਼ਿਕਾਰ ਹੋ ਜਾਂਦੇ ਨੇ। ਤਾਂ ਵੀਰੇ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ ਆ ਵੀਰੇ, ਥੱਲੇ ਵਿੱਚ ਚੱਪਲਾਂ ਵਿਖਾ ਦੇ ਆਹ ਵਾਲੀਆਂ, ਆ ਚੈੱਕ ਕਰ ਲਓ ਵੀਰੇ, ਆਪਣੇ ਆ ਸਾਹਮਣੇ ਖੁੱਡਾ ਆ, ਖੁੱਡਾ ਵਿਖਾ ਦੇ, ਠੀਕ ਹੈ ਜੀ। ਹੁਣ ਇੱਧਰ ਕਰ ਲਾ ਕਾਲੀ ਕਬੂਤਰੀ ਵਾਲਾ। ਵੀਰੇ ਜਦੋਂ ਤੁਸੀਂ ਖੁੱਡੇ ਅੰਦਰ ਜਾਣਾ ਆ, ਚੱਪਲਾਂ ਤੁਸੀਂ ਬਦਲ ਕੇ ਆਪਦੇ ਖੁੱਡੇ ਅੰਦਰ ਐਂਟਰ ਕਰਨਾ ਆ, ਠੀਕ ਆ। ਹੋ ਸਕਦਾ ਤੁਸੀਂ ਆਸੇ-ਪਾਸੇ ਜਾਂਦੇ ਹੋ, ਕੋਈ ਨਵਾਂ ਬੰਦਾ ਵੀ ਤੁਹਾਡੇ ਘਰ ਆਉਂਦਾ, ਉਹਨੂੰ ਖੁੱਡੇ ਅੰਦਰ ਮੇਰਾ ਭਰਾ ਡਾਇਰੈਕਟ ਨਾ ਜਾਣ ਦਿਆ ਕਰੋ, ਠੀਕ ਆ ਜੀ। ਹਾਂ, ਬੰਦੇ ਨੂੰ ਬਿਠਾਓ, ਚਾਹ ਪਾਣੀ ਪਿਆਓ, ਆਪਣੀਆਂ ਗੱਲਾਂ ਬਾਤਾਂ ਕਰੋ, ਠੀਕ ਆ। ਵੈਸੇ ਕਬੂਤਰ ਸ਼ੌਂਕ ਕਰਾ ਦਿਓ, ਉਹ ਵੀ ਉਹਦੇ ਹੱਥ ਚੰਗੀ ਤਰ੍ਹਾਂ ਧਵਾ ਕੇ। ਪਰ ਜੇ ਅਗਲਾ ਕਹੇ ਮੈਂ ਖੁੱਡੇ ਅੰਦਰ ਆਉਣਾ, ਤਾਂ ਉਹਨੂੰ ਮੰਨ ਕੇ ਚੱਲੋ ਨਵੀਆਂ ਚੱਪਲਾਂ, ਬੂਟ ਕੋਈ ਵੀ ਤੁਹਾਡੇ ਕੋਲੇ ਹੈਗਾ, ਉਹ ਸਿਸਟਮ ਦੇ ਕੇ ਉਹਨੂੰ ਅਗਲੇ ਨੂੰ ਖੁੱਡੇ ਅੰਦਰ ਲੈ ਕੇ ਜਾਓ ਮੇਰਾ ਭਰਾ, ਠੀਕ ਹੈ ਜੀ। ਕਿਉਂਕਿ ਵੀਰੇ ਲਿਹਾਜ਼ ਆਪਦੀ ਥਾਂ, ਪਰ ਜਾਨਵਰਾਂ ਦੀ ਸੇਫਟੀ ਮੇਰਾ ਵੀਰ ਆਪਦੀ ਥਾਂ ਵਾ, ਕਿਉਂਕਿ ਵੀਰੇ ਫਿਰ ਇਹੋ ਜਿਹੀ ਚੀਜ਼ਾਂ ਨਾ ਸੰਭਲਦੀਆਂ ਨਹੀਂ ਮੇਰਾ ਵੀਰ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਮਾਦੀ। ਤੇ ਆਓ ਭਰਾ ਜੋੜਾ ਹੁਣ ਮੈਂ ਤੁਹਾਨੂੰ ਇਹ ਛੱਡ ਕੇ ਵਿਖਾਉਣਾ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਦੇ ਵਿੱਚ। ਹਾਂਜੀ ਬਾਈ ਜੀ, ਆਹ ਦੁਬਾਰਾ ਤੋਂ ਕਰਾਂ, ਉਹ ਖੜ ਜਾ ਇੱਥੇ ਖੜ ਜਾ, ਦਿਖਾ ਦੇ ਕਰਾਂ ਆਪਦੀ ਸਟੈਂਡਿੰਗ ਪੋਜੀਸ਼ਨ, ਕਰੋ ਚੈੱਕ ਮੇਰਾ ਭਰਾ ਜੋੜੇ ਆਪਣੀ ਦੇ ਬਾਬਿਓ ਮੁਕੰਮਲ ਸਟੈਂਡਿੰਗ ਪੋਜੀਸ਼ਨ। ਵੀਰੇ ਕਬੂਤਰ ਐਸਾ ਕਿ ਆਪਣੀ ਮਾਦੀ ਦੇ ਉੱਤੇ ਮਰਦਾ ਆ, ਮਰਦਾ ਮੇਰਾ ਵੀਰ, ਠੀਕ ਹੈ ਜੀ। ਬਾਕੀ ਵੀਰੇ ਆਂਡੇ ਬੱਚੇ ਫੁੱਲ ਕਰਦਾ ਹੋਇਆ ਜੋੜਾ, ਬਾਕੀ ਆਪਾਂ ਇਹਨਾਂ ਦੇ ਵਿੱਚ ਨਹੀਂ ਵੜੇ ਹੋਏ ਭਰਾ। ਜੋ ਚੀਜ਼ ਆ ਤੁਹਾਡੇ ਸਾਹਮਣੇ ਆ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਕੀ ਗੱਲਬਾਤ ਹੈਗੀ ਮੇਰੇ ਨਾਲ ਵੱਧ ਮੇਰਾ ਭਰਾ ਤੁਸੀਂ ਸਿਆਣੇ ਹੋ, ਤੁਹਾਨੂੰ ਵੱਧ ਪਤਾ, ਠੀਕ ਆ। ਸਾਡਾ ਕੰਮ ਤੁਹਾਡੇ ਅੱਗੇ ਚੰਗੇ ਕਬੂਤਰ ਪੇਸ਼ ਕਰਨਾ, ਉਹਦੀ ਪਰਖ ਹੋਣੀ ਨਾ ਹੋਣੀ ਉਹ ਤੁਹਾਡੇ ਹੱਥ ਵੱਸ ਆ ਮੇਰਾ ਭਰਾ। ਤੇ ਦੱਸਿਓ ਮੇਰਾ ਵੀਰ ਕਿੱਦਾਂ ਦਾ ਲੱਗਿਆ ਫਿਰ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ। ਕਿਸੇ ਸੱਜਣ ਨੂੰ ਮੇਰਾ ਵੀਰ ਜੋੜਾ ਚਾਹੀਦਾ ਹੋਵੇ ਵੀਰੇ, ਨਾਲ ਨਾਲ ਬੁੱਕ ਜੋੜਾ ਇਹ ਕਰਾ ਦਿਆ ਕਰੋ ਵੀਰੇ। ਇਕੱਲੇ ਮੂੰਹੋਂ ਕਹਿਣ ਦੇ ਨਾਲ ਨਹੀਂ ਹੁੰਦਾ ਕਿ ਕਾਸ਼ ਵੀਰੇ ਹਾਂ ਕਾਲਿਆਂ ਜੋੜਾ ਸਾਡੇ ਵਾਸਤੇ ਬੁੱਕ ਕਰ ਲਓ, ਨਹੀਂ ਵੀਰੇ ਐਂ ਤਾਂ ਸਾਨੂੰ ਮੰਨ ਕੇ ਚੱਲੋ ਯਾਨੀ ਕਿ 10-15 ਬੰਦੇ ਕਹਿ ਦੇਣ ਕਿ ਵੀਰੇ ਆਹ ਜੋੜਾ ਸਾਡੇ ਵਾਸਤੇ ਰੱਖ ਲਓ, ਸਾਡੇ ਵਾਸਤੇ ਰੱਖ ਲਓ, ਪਰ ਕਿਸੇ ਦੇ ਮੂੰਹ ਦੇ ਕਹਿਣ ਨਾਲ ਮੇਰਾ ਭਰਾ ਤੇ ਪੇਮੈਂਟ ਕਰਨ ਦੇ ਵਿੱਚ ਵੀਰੇ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਜਿਹੜਾ ਭਰਾ ਪੇਮੈਂਟ ਲਾਏਗਾ, ਟੋਕਨ ਮਨੀ ਲਾ ਕੇ ਜੋੜਾ ਬੁੱਕ ਕਰਾਏਗਾ, ਉਸ ਭਰਾ ਦਾ ਹੀ ਮੇਰਾ ਵੀਰ ਜੋੜਾ ਰੱਖਿਆ ਜਾਏਗਾ, ਠੀਕ ਹੈ। ਤੇ ਮੂੰਹੋਂ ਕਹਿਣ ਦੇ ਨਾਲ ਮੇਰਾ ਭਰਾ ਜੋੜਾ ਇਹ ਨਹੀਂ ਰੱਖਿਆ ਜਾਏਗਾ, ਠੀਕ ਹੈ। ਇੱਧਰ ਕਰਦੇ ਇਹਨੂੰ ਬਸ। ਬਾਕੀ ਬਾਬਿਓ ਤੁਸੀਂ ਚੈੱਕ ਕਰ ਲਓ ਜੋੜਾ ਆਪਣਾ, ਠੀਕ ਹੈ ਜੀ। ਸੋ ਠੀਕ ਹੈ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਬਿਓ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਇਹੋ ਜਿਹੇ ਸੱਪ ਜਾਨਵਰ ਐਂ ਕਰਕੇ ਵਿਖਾ ਦੇ ਕਰਾਂ। ਲਓ ਜੀ, ਕਰਦਾ ਧੌਣ ਫਿਰ ਕੇ ਨਹੀਂ ਮੇਰਾ ਭਰਾ, ਕਿਵੇਂ ਸੱਪ ਦੇ ਵਾਂਗੂ ਬਾਬਿਓ, ਸੱਪ ਦੇ ਵਾਂਗੂ ਦੇਖੋ, ਐ ਪਤਾ ਲੱਗਦਾ ਹਾਂ ਵੀ ਅੱਜ ਵਾਕਈ ਟੌਪ ਜੋੜਾ ਲੱਗਿਆ ਆ। ਦੇਖੋ ਇੱਕ ਵਾਰੀ ਹੋਰ ਕਰਦੇ, ਦੇਖੋ ਮੇਰਾ ਭਰਾ ਕਰਦਾ ਫਿਰ ਧੌਣ ਕਬੂਤਰ ਆਪਦੀ ਕਿ ਨਹੀਂ। ਦੇਖੋ ਐ ਪਤਾ ਲੱਗਦਾ ਹਾਂ ਵੀ ਬਾਕੀ ਅੱਜ ਕੋਈ ਚੀਜ਼ ਲੱਗੀ ਆ। ਆ ਠੀਕ ਹੈ, ਠੀਕ ਹੈ, ਠੀਕ ਹੈ।
ਸੋ ਭਰਾ, ਕੁਆਲਿਟੀ ਹੁਣ ਤੁਸੀਂ ਵੇਖ ਹੀ ਲਈ ਹੈ, ਠੀਕ ਹੈ ਵੀਰੇ। ਉੱਡਣ ਨਾ ਉੱਡਣ ਦੀ ਗੱਲ ਬਾਅਦ ਦੇ ਵਿੱਚ ਹੈ ਵੀਰੇ, ਇਹੋ ਜਿਹੀ ਚੀਜ਼ ਖੁੱਡਿਆਂ ਅੰਦਰ ਫਿਰਦੀ ਹੋਵੇ ਨਾ, ਮੈਂ ਕਹਿੰਦਾ ਬੰਦੇ ਨੂੰ ਸਵਾਦ ਹੀ ਵੱਖਰਾ ਆਉਂਦਾ ਯਾਰ। ਕਿਉਂ ਉੱਡਣਾ ਵੀਰੇ ਕਬੂਤਰਾਂ ਨੇ, ਮੈਂ ਤੁਹਾਨੂੰ ਅੱਗੇ ਵੀ ਵੀਡੀਓ ਵਿੱਚ ਕਹਿਣਾ ਹੋਣਾ, ਉੱਡਣਾ ਇਹਨਾਂ ਨੇ ਮਹੀਨਾ ਹੀ ਆ, ਬਾਕੀ ਤੁਸੀਂ 11 ਮਹੀਨੇ ਇਹਨਾਂ ਨੂੰ ਖੁੱਡਿਆਂ ਮੂਹਰੇ ਬਹਿ ਕੇ ਮੇਰਾ ਭਰਾ ਦਾਣੇ ਹੀ ਦੇਣੇ ਨੇ, ਠੀਕ ਹੈ। ਸੋ ਕਬੂਤਰ ਵੀਰੇ ਮਨ ਨੂੰ ਵੀ ਬੰਦੇ ਦੇ ਭਾਉਂਦਾ ਹੋਣਾ ਚਾਹੀਦਾ, ਠੀਕ ਹੈ। ਉੱਡਣ ਨਾ ਉੱਡਣ ਦੀ ਗੱਲ ਦਰਸ਼ਕੋ ਬਾਅਦ ਦੇ ਵਿੱਚ ਆ, ਠੀਕ ਹੈ। ਬਾਕੀ ਆਪਾਂ ਇਹ ਨਹੀਂ ਕਹਿੰਦੇ ਜਿਹੜੇ ਆਪਣੇ ਅਸਲ ਕਬੂਤਰਬਾਜ਼ ਸ਼ੌਕੀਨ ਆ ਉਹ ਵੀਰੇ ਫੈਨ ਹੁੰਦੇ ਕਬੂਤਰਾਂ ਦੇ ਉਡਾਰ ਦੇ, ਠੀਕ ਹੈ। ਪਰ ਵਿੱਚੋਂ ਕਈ ਬੰਦੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਉਡਾਰ ਦੇ ਨਾਲ ਕੋਈ ਮੰਨ ਕੇ ਚੱਲੋ ਉਹਨਾਂ ਦਾ ਉਹ ਨਹੀਂ ਹੁੰਦਾ, ਠੀਕ ਹੈ। ਸਿਰਫ ਉਹਨਾਂ ਨੂੰ ਕਬੂਤਰ ਉਹਨਾਂ ਦੇ ਮਨ ਨੂੰ ਲੱਗਣੇ ਚਾਹੀਦੇ ਆ, ਜਿਵੇਂ ਕਿ ਆਪਣੇ ਅੱਜ ਵਾਲੇ ਅਸਤਰ ਸੀ। ਸੋ ਮਿਲਦੇ ਆ ਬਾਬਿਓ ਫਿਰ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ ਮੇਰਾ ਵੀਰ।